ਲਓ ਵੀ ਦੋਸਤੋ, ਅੱਜ ਨਾ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨ ਲੱਗਿਆ, ਆਹ ਦੇਖੋ ਤੁਸੀਂ ਕਾਗਜ਼ੀ ਨਿੰਬੂਆਂ ਦਾ ਬੂਟਾ। ਆਪਾਂ ਕਿਸੇ ਬਾਗ ਦੇ ਵਿੱਚ ਜਾਂ ਕਿਸੇ ਨਰਸਰੀ 'ਚ ਨਹੀਂ ਆਏ ਬਾਈ ਜੀ, ਆਪਾਂ ਨਾ ਆਪਣੇ ਯਾਰ ਦੇ ਖੇਤ ਆਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਸੋਚਿਆ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ। ਸਾਂਝੀ ਕਿਉਂ ਕਰੀਏ ਬਾਈ? ਆ ਕੇ ਨਾ ਖੇਤ ਰੂਹ ਖੁਸ਼ ਹੋ ਗਈ ਆਪਣੀ, ਰੂਹ ਤਾਂ ਖੁਸ਼ ਹੋ ਗਈ। ਸਬਜ਼ੀਆਂ ਸੁਬਜ਼ੀਆਂ ਤਾਂ ਹਰ ਇੱਕ ਭਰਾ ਲਾਉਂਦੇ ਨੇਗੇ, ਦੇਖੋ ਸਬਜ਼ੀਆਂ ਤਾਂ ਹਰ ਇੱਕ ਲਾ ਲੈਂਦਾ, ਪਰ ਆਹ ਚੀਜ਼ਾਂ ਦੇਖੋ, ਮੈਂ ਕਹਿੰਦਾ ਘੱਟੋ ਘੱਟ ਦਸ ਤੋਂ ਪੰਦਰਾਂ ਤਰ੍ਹਾਂ ਦੇ ਜਿਹੜੇ ਫਲਦਾਰ ਬੂਟੇ ਬਾਈ ਨੇ ਲਾਏ ਹੋਏ ਨੇ ਨਰਸਰੀ ਤੋਂ ਲਿਆ ਕੇ ਟੌਪ ਦੇ। ਜੇ ਆਹ ਬੂਟੇ ਦੀ ਗੱਲ ਕਰੀਏ, ਸਿਰਫ ਡੇਢ ਸਾਲ ਦਾ ਬੂਟਾ ਤੇ ਐਨ ਕਾਗਜ਼ੀ ਨਿੰਬੂਆਂ ਨਾਲ ਬਾਈ ਤੁੰਨਿਆ ਪਿਆ ਹੈਗਾ, ਠੀਕ ਹੈ। ਤੇ ਬਾਕੀ ਮਾਲੀ ਆਪਣੇ ਨਾਲ ਆ, ਮਾਲੀ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਟਾਈਮ ਟਾਈਮ ਤੇ ਉਹ ਆ ਕੇ ਦੇਖਦਾ, ਖਾਦ ਪਾਉਂਦਾ, ਤੇ ਹੁਣ ਜਿਹੜੀ ਰੁੱਤ ਹੈਗੀ ਇਹ ਰੁੱਤ ਦੇ ਵਿੱਚ ਕਿਹੜੇ ਜਿਹੜੇ ਫਲਦਾਰ ਬੂਟੇ ਲੱਗ ਸਕਦੇ ਨੇ, ਠੀਕ ਹੈ। ਤੇ ਆਜੋ ਆਪਾਂ ਹੁਣ ਕਰਦੇ ਹਾਂ ਮਾਲੀ ਨਾਲ ਗੱਲਬਾਤ।